ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਸਵੇਰ ਦੇ ਚਾਰ ਵਜੇ ਤਾਂ ਮੇਰੇ ਫੋਨ ਦੀ ਰਿੰਗ ਵੱਜੀ। ਉੱਠ ਕੇ ਦੇਖਿਆ ਤਾਂ ਅੰਬੋ ਦੀ ਵੀਡੀਓ ਕਾਲ ਆ ਰਹੀ ਸੀ। ਨਾਲ ਦੀ ਤੋਂ ਡਰਦਿਆਂ ਫਟਾਫਟ ਰਿੰਗ ਬੰਦ ਕੀਤੀ ਤੇ ਉੱਠ ਕੇ ਬਾਹਰ ਲਿਵਿੰਗ ਏਰੀਏ 'ਚ ਆ ਕੇ ਵੀਡੀਓ ਕਾਲ ਲਗਾ ਲਈ। ਪਤਾ ਹੀ ਨਹੀਂ ਲੱਗਾ ਅੰਬੋ ਨਾਲ ਗੱਲ ਕਰਦੇ ਕਰਦੇ ਕਦੋਂ ਛੇ ਵੱਜ ਗਏ। ਨਾਲ ਦੀ ਉੱਠ ਕੇ ਬਾਹਰ ਆਈ ਤਾਂ ਫੋਨ ਖੋਹ ਕੇ ਬੰਦ ਕਰਕੇ ਸੁੱਟ ਕੇ ਬੋਲਣ ਲੱਗ ਗਈ। ਕਹਿੰਦੀ, ਇਹ ਤਾਂ ਵਿਹਲੀ ਐ, ਅਨਪੜ੍ਹ ਗਵਾਰ, ਇਹਨੂੰ ਟਾਈਮ ਦਾ ਪਤਾ ਨਹੀਂ। ਪਰ ਤੈਨੂੰ ਤਾਂ ਪਤਾ ਨਾ ਕਿ ਕੈਨੇਡਾ ਵਾਲਿਆਂ ਕੋਲ ਟਾਈਮ ਦੀ ਕਿੰਨੀ ਘਾਟ ਏ। ਤੈਨੂੰ ਪਤਾ ਨਹੀਂ ਕਿ ਕੰਮ ਤੇ ਵੀ ਜਾਣਾ ਹੁੰਦਾ ਏ। ਦੋ ਦੋ ਘੰਟੇ ਉਸ ਗਵਾਰ ਨਾਲ ਗੱਲਾਂ ਕਰ ਕਰਕੇ ਟਾਈਮ ਖਰਾਬ ਕਰਦਾ ਰਹਿਨਾ ਏ। ਜੇ ਮੈਂ ਕੋਈ ਕੰਮ ਦੱਸ ਦਵਾਂ ਤਾਂ ਤੇਰੇ ਕੋਲ ਟਾਈਮ ਨਹੀਂ ਹੁੰਦਾ। ਬਸ ਬਹੁਤ ਹੋ ਗਿਆ, ਮੈਂ ਨਹੀਂ ਰਹਿ ਸਕਦੀ ਤੇਰੇ ਨਾਲ ਹੁਣ। ਨਾਲ ਦੀ ਬੁੜਬੁੜ ਕਰਦੀ ਪਰਸ ਚੁੱਕ ਕੇ ਬਾਹਰ ਨਿਕਲ ਗਈ ਤੇ ਮੈਂ ਸੁੰਨ ਹੋਇਆ ਅੰਬੋ ਬਾਰੇ ਸੋਚਣ ਲੱਗ ਗਿਆ। ਛੇ ਮਹੀਨਿਆਂ ਦਾ ਸਾਂ ਜਦੋਂ ਬੇਬੇ ਇਸ ਦੁਨੀਆ ਤੋਂ ਰੁਖਸਤ ਹੋ ਗਈ। ਵੱਡੀ ਭੈਣ ਉਦੋਂ ਮਸਾਂ ਚੌਂ ਕੁ ਵਰ੍ਹਿਆਂ ਦੀ ਸੀ। ਭੈਣ ਨੇ ਮੈਨੂੰ ਸਾਰਾ ਦਿਨ ਚੁੱਕ ਕੇ ਤੁਰੀ ਫਿਰਨਾ, ਨਿੱਕੇ ਨਿੱਕੇ ਹੱਥਾਂ ਨਾਲ ਬੋਤਲ 'ਚ ਦੁੱਧ ਪਾ ਕੇ ਪਿਆਉਣਾ, ਨਹਾਉਣਾ, ਸਾਰਾ ਕੁਝ ਭੈਣ ਹੀ ਕਰਦੀ ਸੀ। ਉਮਰ ਤੋਂ ਪਹਿਲਾਂ ਉਹ ਵੱਡੀ ਹੋ ਗਈ ਸੀ। ਮੈਨੂੰ ਨਿਆਣੇ ਨੂੰ ਲੱਗਦਾ ਸੀ ਕਿ ਭੈਣ ਹੀ ਮੇਰੀ ਮਾਂ ਏ। ਮੈਂ ਉਸ ਨੂੰ ਅੰਬੋ ਅੰਬੋ ਕਹਿੰਦਾ ਰਹਿੰਦਾ। ਮੈਂ ਉਹਦੇ ਬਿਨਾਂ ਇੱਕ ਮਿੰਟ ਵੀ ਨਹੀਂ ਸੀ ਰਹਿ ਸਕਦਾ। ਭੈਣ ਵੀ ਮੇਰੇ ਬਿਨਾਂ ਕਿਤੇ ਨਹੀਂ ਸੀ ਜਾਂਦੀ, ਸਾਰਾ ਦਿਨ ਮੇਰਾ ਹੀ ਖਿਆਲ ਰੱਖਦੀ। ਫਿਰ ਮੈਂ ਸਕੂਲ ਜਾਣ ਜੋਗਾ ਹੋ ਗਿਆ। ਭੈਣ ਨੇ ਮੈਨੂੰ ਤਿਆਰ ਕਰਕੇ ਆਪ ਸਕੂਲ ਛੱਡ ਕੇ ਆਉਣਾ। ਹੁਣ ਥੋੜ੍ਹੀ ਸਮਝ ਵਾਲਾ ਹੋ ਗਿਆ ਸਾਂ ਕਿ ਅੰਬੋ ਮੇਰੀ ਭੈਣ ਏ। ਜੇ ਮੈਂ ਕਹਿਣਾ ਕਿ ਅੰਬੋ ਤੂੰ ਵੀ ਸਕੂਲ ਚੱਲ ਮੇਰੇ ਨਾਲ, ਤਾਂ ਕਹਿਣਾ, ਨਹੀਂ ਨਿੱਕਿਆ, ਤੂੰ ਪੜ੍ਹ ਲਿਖ ਕੇ ਅਫਸਰ ਬਣ ਜਾ, ਮੇਰੇ ਲਈ ਐਨਾ ਹੀ ਬਹੁਤ ਹੈ। ਕਹਾਣੀ ਨੂੰ ਲਾਈਕ ਜ਼ਰੂਰ ਕਰਨਾ। ਅੰਬੋ ਨੇ ਆਪਦਾ ਬਚਪਨ ਤੇ ਜਵਾਨੀ ਮੇਰੇ ਲਈ ਗਾਲ ਦਿੱਤੀ। ਜਦ ਵੱਡੀ ਹੋਈ ਤਾਂ ਆਖਣ ਲੱਗੀ, ਜਦ ਤੱਕ ਨਿੱਕਾ ਕੁਝ ਬਣ ਨਹੀਂ ਜਾਂਦਾ ਮੈਂ ਵਿਆਹ ਨਹੀਂ ਕਰਾਉਣਾ। ਤੇ ਉੱਧਰ ਮੈਂ ਬਾਰਾਂ ਕਰਦਿਆਂ ਹੀ ਕੈਨੇਡਾ ਦੇ ਸੁਪਨੇ ਵੇਖਣ ਲੱਗ ਗਿਆ। ਜਵਾਨੀ ਦੇ ਜੋਸ਼ 'ਚ ਮੈਂ ਭੁੱਲ ਗਿਆ ਕਿ ਅੰਬੋ ਨੇ ਮੇਰੇ ਅਫਸਰ ਬਣਨ ਲਈ ਕਿੰਨੀਆਂ ਅਰਦਾਸਾਂ ਕੀਤੀਆਂ ਸੀ। ਮੈਨੂੰ ਤਾਂ ਬਸ ਹੁਣ ਕੈਨੇਡਾ ਹੀ ਜਾਣਾ ਸੀ ਹਰ ਹਾਲ 'ਚ। ਅੰਬੋ ਨੇ ਨਾ ਚਾਹੁੰਦੇ ਹੋਏ ਵੀ ਦਿਲ 'ਤੇ ਪੱਥਰ ਰੱਖ ਕੇ ਮੈਨੂੰ ਜਹਾਜ਼ ਚੜ੍ਹਾ ਦਿੱਤਾ, ਕਿਉਂਕਿ ਉਹ ਮੇਰੀ ਖੁਸ਼ੀ ਵਿੱਚ ਹੀ ਆਪਦੀਆਂ ਖੁਸ਼ੀਆਂ ਲੱਭਦੀ ਸੀ। ਮੇਰੇ ਜਾਣ ਤੋਂ ਬਾਅਦ ਅੰਬੋ ਬਹੁਤ ਰੋਈ।
ਇੰਨਾ ਇੰਨਾ ਕਿ ਜਿੰਨਾ ਕੋਈ ਕਿਸੇ ਦੇ ਮਰਨ ਤੇ। ਦੂਜੀ ਵਾਰ ਅੰਬੋ ਫੇਰ ਇੰਨਾ ਹੀ ਰੋਈ ਜਦ ਮੈਂ ਪੀਆਰ ਦਾ ਕਹਿ ਕੇ ਉਸ ਦੇ ਵਿਆਹ ਤੇ ਨਹੀਂ ਗਿਆ। ਵੀਡੀਓ ਕਾਲ ਤੇ ਮੈਂ ਅੰਬੋ ਦਾ ਵਿਆਹ ਵੇਖਿਆ। ਅੰਬੋ ਨੂੰ ਵਿਆਹ ਦਾ ਕੋਈ ਚਾਅ ਨਹੀਂ ਸੀ। ਮਨ ਮਾਰ ਕੇ ਉਹ ਇੱਕ ਘਰ ਛੱਡ ਕੇ ਦੂਜੇ ਨੂੰ ਸਵਰਗ ਬਣਾਉਣ ਚਲੀ ਗਈ। ਮੈਂ ਚੰਦਰਾ ਜਿਉਂ ਇੱਥੇ ਆਇਆ, ਕਦੇ ਮੁੜ ਕੇ ਅੰਬੋ ਕੋਲ ਗਿਆ ਹੀ ਨਹੀਂ। ਪਰ ਅੰਬੋ ਫਿਰ ਵੀ ਮੇਰੇ ਨਾਲ ਕਦੇ ਨਾਰਾਜ਼ ਨਹੀਂ ਹੋਈ। ਹਾਂ, ਹੋ ਸਕਦਾ ਦਿਲ 'ਚ ਲੱਖ ਗਿਲੇ ਸ਼ਿਕਵੇ ਹੋਣਗੇ, ਪਰ ਮੂੰਹੋਂ ਕਮਲੀ ਨੇ ਕਦੇ ਬੋਲ ਕੇ ਨਹੀਂ ਕਿਹਾ ਕਿ ਨਿੱਕੇ, ਮੈਂ ਨਾਰਾਜ਼ ਹਾਂ। ਸਗੋਂ ਹਰ ਵੀਡੀਓ ਕਾਲ ਤੇ ਇੱਕ ਹੀ ਗੱਲ ਕਹਿੰਦੀ ਕਿ ਤੂੰ ਖੁਸ਼ ਰਹਿ ਜਿੱਥੇ ਵੀ ਰਹਿ, ਬਸ ਮੈਂ ਤੈਨੂੰ ਖੁਸ਼ ਵੇਖ ਕੇ ਹੀ ਖੁਸ਼ ਹੋ ਜਾਂਦੀ ਹਾਂ। ਹੁਣ ਸਾਰੇ ਪਾਸੇ ਚੁੱਪ ਸੀ, ਬਸ ਆਵਾਜ਼ ਆ ਰਹੀ ਸੀ ਸਿਰਫ ਹੌਂਕਿਆਂ ਦੀ ਤੇ ਨੈਣਾਂ 'ਚੋਂ ਪਰਲ ਪਰਲ ਵਗਦੇ ਹੰਝੂਆਂ ਨਾਲ ਮੈਂ ਗੜੁੱਚ ਹੋਇਆ। ਪਤਾ ਹੀ ਨਹੀਂ ਲੱਗਾ ਕਦ ਇੰਡੀਆ ਦੀ ਟਿਕਟ ਬੁੱਕ ਕਰ ਬੈਠਾ। ਸਾਨੂੰ ਮਾਵਾਂ ਭੈਣਾਂ ਦੇ ਅਹਿਸਾਨ ਕਦੇ ਵੀ ਨਹੀਂ ਭੁੱਲਣੇ ਚਾਹੀਦੇ। ਧੰਨਵਾਦ।